लुधियाना ਦੇ ਥਾਣਾ ਡੱਬਾ ਉਧੇਨ ਆਉਂਦੇ 4 ਸਾਲਾ ਬੱਚੀ ਦੇ ਰੇਪ ਮਾਮਲੇ ਦੇ ਮੁੱਖ ਮੂਲਜ਼ਮ ਨੂੰ ਪੁਲਿਸ ਨੇ ਕਲਿਆਨਪੁਰ ਜ਼ਿਲ੍ਹੇ ਤੋਂ ਕਾਬੂ ਕਰਨ ਚ ਸਫਲਤਾ ਹਾਸਲ ਕੀਤੀ ਹੈ ਪੁਲਿਸ ਨੇ ਬੀਤੇ ਕੱਲ੍ਹ ਰੁਪੀ ਨੂੰ ਇੱਕ ਪਿੰਡ ਦੇ ਵਿੱਚੋਂ ਦੇ ਰਿਸ਼ਤੇਦਾਰ ਦੇ ਘਰੋਂ ਕਾਬੂ ਕੀਤਾ ਇਸ ਸਬੰਧੀ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਨ ਇਸ ਸਬੰਧੀ ਪੁਲਿਸ ਨੇ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕੀਤਾ ਹੈ ਜੁਆਇੰਟ ਕਮਿਸ਼ਨਰ ਜਸਕਰਨਜੀਤ ਸਿੰਘ ਤੇ ਜਾਣ ਕੇ ਕਿ ਇਹ ਰੇਪ ਮਾਮਲੇ ਵਿੱਚ ਮੁੱਖ ਮੋਲਜ਼ਮ ਪਿਛਲੇ ਕਈ ਦਿਨਾਂ ਤੋਂ ਫਰਾਰ ਸੀ ਤੇ ਪੁਲਿਸ ਨੇ ਵਾਕਫ ਵਾਕ ਟੀਮਾਂ ਦਾ ਜਾਲ ਵਿਛਾਇਆ ਸੀ ਇਸ ਦੇ ਸੂਚਨਾ ਦੇਣ ਵਾਲੇ ਨੂੰ 2 ਲੱਖ ਦਾ ਇਨਾਮ ਦੇਣ ਦੀ ਗੱਲ ਕਹੀ ਸੀ ਬਰਹਾਲ 21 ਦਿਨਾਂ ਤੋਂ ਪਗੜਾ ਇਨਾਮੀ ਦੋਸ਼ੀ ਕਲਿਆਣਪੁਰ ਤੋਂ ਕਾਬੂ ਕਰ ਲਿਆ ਗਿਆ ਜਿਸ ਤੋਂ ਬਾਅਦ ਪੁਲਿਸ ਨੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਥਾਣਾ ਡਾਬੇ ਦੇ ਏਰੀਏ ਚ ਸਬਡੀਅਨ ਇੰਡਸਟਰੀ ਵੀ ਤੇ ਡੀਸੀਪੀ ਜ਼ੋਨ 2 ਸੁਹੇਲ ਮੀਰ ਜੀ ਦੇ ਏਰੀਆ ਦੇ ਵਿੱਚ ਇੱਕ ਬੜੀ ਮਾੜੀ ਵਾਰਦਾਤ ਹੋਈ ਸੀ ਇਹ ਦੇ ਇੱਕੋ 4 ਸਾਲ ਦੀ ਬੱਚੀ ਦਾ ਮਰਡਰ ਹੋਇਆ ਰੇਪ ਹੋਇਆ ਤੇ ਉਸ ਤੋਂ ਬਾਅਦ ਦੋਸ਼ੀ ਜਿਹੜਾ ਹੈ ਫਰਾਰ ਹੋਇਆ ਇਹ ਬੇਸਿਕਲੀ ਬੱਚੀ ਜਿਹੜਾ ਉਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਹੈ ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ तकरीबन ਕੁਝ ਦਿਨ ਪਹਿਲਾਂ ਸਿਰਫ ਮਿਲਣ ਲਈ ਜੋ ਕਿ ਇਹਦੀ ਮਾਂ ਉੱਥੇ ਸੀ ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ ਤਾਂ ਇਹ ਬੱਚੀ ਨੂੰ ਇਹਨੇ ਸਵੇਰੇ ਕਰੀਬ 9-10 ਵਜੇ ਉੱਥੋਂ ਜਿਹੜਾ ਇਹ ਵਰਦਤ ਹੋਈ ਉਸ ਤੋਂ ਬਾਅਦ ਘਰਦਿਆਂ ਨੂੰ ਜਿਹੜਾ ਇਸ ਗੱਲ ਬਾਰੇ ਤਕਰੀਬਨ ਸ਼ਾਮ ਨੂੰ 6 ਵਜੇ ਪਤਾ ਲੱਗਿਆ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ 6 ਵਜੇ ਇਤਲਾਹ ਦਿੱਤੀ ਇਤਲਾਹ ਦੇਣ ਤੋਂ ਬਾਅਦ ਸਾਡੇ ਸਬਡਿਨ ACP ਇੰਡਸਟਰੀ ਵੀ ਤੇ ਇਹਨਾਂ ਨੇ ਸਾਰਿਆਂ ਨੇ ਮਤਲਬ ਇਹਨੂੰ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਮੁਕੱਦਮਾ ਦਰਜ ਕਰਕੇ ਤੇ ਇਮੀਡੀਏਟਲੀ ਜਿਹੜੀਆਂ ਅਸੀਂ ਪਾਰਟੀਆਂ ਜਿਹੜੀਆਂ ਉਹ ਆਊਟ ਆਫ ਸਟੇਟ ਭੇਜਤੀਆਂ ਸੀ ਉਦੇ ਵਿੱਚ ਜਦੋਂ ਭੇਜਣ ਤੋਂ ਬਾਅਦ ਫਿਰ ਕਾਫੀ ਦਿਨ ਜਿਹੜੀ ਹੈ ਇਹਦੇ ਵਿੱਚ ਮਿਹਨਤ ਕਰਨੀ ਪਈ ਕਿਉਂਕਿ ਇਹ ਜਿਹੜਾ ਲੜਕਾ ਸੀ ਇਹ ਕਿਸੇ ਦੇ ਸੰਪਰਕ ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ ਤੇ ਇੱਥੇ ਆਪਣੀ ਇੱਕ ਰਿਸ਼ਤੇਦਾਰ ਅਸ਼ੋਕ ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਅਸ਼ੋਕ ਉਹ ਰਹਿੰਦਾ ਸੀ ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ ਉਹ ਮਿਲਣ ਦੌਰਾਨ ਹੀ ਇਹ ਨੇ ਕਿਉਂਕਿ ਉਹ ਜਿਹੜਾ ਲੜਕ ਬੱਚੀ ਜਿਹਦੇ ਨਾਲੇ ਹਾਦਸਾ ਵਾਪਰਿਆ ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਜਿਹੜੀ ਦੁਕਾਨ ਹੈ ਉਸ ਗਲੀ ਦੇ ਵਿੱਚ ਹੀ ਸੀ ਚਾਦੀ ਤਾਂ ਉਥੇ ਇਸ ਲੜਕੇ ਨੇ ਉਥੇ ਨਾਨੇ ਕੋਲ ਗਿਆ ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉਥੋਂ ਇੱਕ ਚਾਕਲੇਟ ਖਰੀਦੀ ਬੱਚੀ ਨੂੰ ਦਿੱਤੀ ਉਹਨੂੰ ਪਰਮਾ ਲਿਆ ਉਸ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ ਆਪਣੇ ਰੂਮ 'ਚ ਲਿਆ ਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਹੈ ਇਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ-ਘੱਟ ਵੀ 4 ਤੋਂ 5-6 ਘੰਟੇ ਜਿਹੜਾ ਇਸ ਬਾਰੇ ਕੋਈ ਅਤਲਾ ਹੀ ਨਹੀਂ ਲੱਗੀ ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਹੀ ਕੀਤੀ ਤਾਂ ਪੁਲਿਸ ਨੂੰ ਦੱਸਿਆ ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਸ੍ਰੀ ਨਸੀਰ ਆਦਿ ਹੈ ਇਹ ਨਸ਼ੇ ਦਾ ਫੈਲਾਅ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ ਬਟ ਅਵਾਰਾ ਕਿਸਮ ਦਾ ਹੈ ਜਿਹੜਾ ਦਾ ਕੋਈ ਪਿਛਲਾ ਜਿਹੜਾ ਪਿੰਡੋ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ ਇਸ ਲਈ ਕਦੇ ਕਿਸੇ ਦੋਸਤ ਕੋ ਦਿੱਲੀ ਰਹਿੰਦਾ ਕਦੇ ਕਿਸੇ ਕੋਲ ਰਹਿੰਦਾ ਕਦੇ ਕਿਸੇ ਕੋਲ ਮਤਲਬ ਖਾਣਾ ਬਦੋਸ਼ ਜਿਹਨੂੰ ਕਹਿ ਦੋ ਉਹ ਉਸ ਲੜਕਿਆਂ ਚੋਂ ਇਹਨੂੰ ਗਿਣਿਆ ਜਾ ਸਕਦਾ ਫਿਰ ਇਹ ਕਿਤੇ ਪਤਾ ਲੱਗਣ ਵਾਲਾ ਸੀ ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹਦੇ ਦੇ ਪਹਿਲਾਂ ਵੀ ਕੋਈ ਐਦਾਂ ਦਾ ਵੀ ਮਾਮਲਾ ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ ਬਟ ਇਹਦੀ 24 ਸਾਲ ਏਜ ਹੈ ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ ਚ ਆਪਾਂ ਸਮਝਦੀਏ ਤੇ ਨੀਚ ਔਰ ਕਟਿਆ ਹਰਕਤ ਨਹੀਂ ਕਰ ਸਕਦਾ ਕੋਈ ਉਹ ਕੀਤਾ ਹੁਣ ਅਸੀਂ ਬਹੁਤ اچھی ਤਫਤੀਸ਼ ਕਰਕੇ ਉਹ ਇਹਦੀ ਬੰਦ ਦੀ ਸਜ਼ਾ ਉਹ ਨੂੰ ਦੋਈ ਸਰ ਸਰ ਇੱਕ ਨਾਮ ਵੀ ਰੱਖਿਆ ਸੀ ਇਹਦੇ ਬੰਦੇ ਕਿਤੇ ਦੋ ਲੱਖ ਦਾ ਨਾਮ ਦੱਸ ਅਸੀਂ ਅਸੀਂ ਇਤਲਾਹ ਦਿੱਤੀ ਆ ਡਿਪਟੀ ਕਮਿਸ਼ਨਰ ਦੇ ਦੇਖੋ ਉਹਦੇ ਵਿੱਚ ਸਾਡੇ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇ ਸੀ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ ਉਹ ਅਸੀਂ ਟਾਈਮ ਲਾ ਟਾਈਮ ਹੁਣ ਜਿਹੜਾ ਦੇਖ ਲਾਂਗੇ ਜੋ ਉਹਦਾ ਬੰਦ ਹੋਊਗਾ ਉਹਨੂੰ ਕੁਛ ਨਾ ਕੁਛ ਰਿਵਾਰਡ ਜ਼ਰੂਰ ਦਿੱਤਾ ਸਰ ਇਹਨੇ ਬੱਚੀ ਦਾ ਮਰਡਰ ਦਿਓ ਕੀਤਾ ਸੀ ਨਾ ਦੇਖੋ ਗੰਦੀ ਸੋਚ ਵੈਸ਼ੀਪੁਣਾ ਉਸ ਬੱਚੇ ਨਾਲ 4 ਸਾਲ ਦੇ ਬੱਚੇ ਨਾਲ ਜਿਹੜਾਈ ਜੀ ਹਰਕਤ ਇਹਦੇ ਵਿੱਚ ਹੋਰੇ ਨਹੀਂ ਸ਼ਰਾਬ ਦਾ ਜਿਹੜਾ ਇਹਨੇ ਸਵੇਰੇ ਸ਼ਰਾਬੀ ਵੀ ਅੱਛਾ ਜੀ ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ ਸਨੀਸਾ ਹਬ ਰੇਪ ਕਰ ਤੋਂ ਆ ਪੰਜ ਵੀ ਸਕਦਾ ਸੀ ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ ਨਹੀਂ ਇਹਨੇ ਇਹਨੇ ਬੇਸਿਕਲੀ ਪਹਿਲੋ ਬੱਚੀ ਨੂੰ ਮਾਰਿਆ ਅੱਛਾ ਜੀ ਫਿਰ ਰੇਪ ਕੀਤਾ ਫਿਰ ਇਹਨੇ ਇੱਕ ਇਹ ਘਟਿਆ ਹਰਕਤ ਕਰਕੇ ਫਿਰ ਇਹ ਉੱਥੋਂ ਮੱਝ ਸਰ ਜੀ ਸਰ ਪਹਿਲੇ ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਪਹਿਲੀ ਫਸਟ ਟਾਈਮ ਸੀਗਾ ਨਹੀਂ ਨਹੀਂ ਫਸਟ ਟਾਈਮ ਆਇ ਨੂੰ ਇਹਨੂੰ 4 ਦਿਨ ਹੋਏ ਸੀ ਅੱਛਾ ਜੀ ਮਾੜੀ ਸੋਚ ਵੀ ਕੁਝ ਦਰਦ ਮਾਚਰੇ ਚਲ ਰਿਹਾ ਹੁਵੇ ਕਿ ਮੈਂ ਇਦਾ ਕਰਨਾ ਹੈ ਕੀ ਜੀ ਸਾਈਕੋਡੈਨਿਕ ਨਹੀਂ ਬਿਲਕੁਲ ਫਿਜ਼ੀਕਲੀ ਠੀਕ ਹੈ ਗੰਦੀ ਹਰਕਤ ਕੀਤੀ ਹੈ ਜਿਹਦੀ ਇਹ ਸਜ਼ਾ ਭੁਗਤ ਰਿਹਾ ਹੈ ਉਹਨਾਂ ਕੋਲੇ ਇਹ ਰੇਆ ਦਾ ਆਦਮੀ ਨੇ ਬਣਾ ਦਿੱਤੀ ਉਹਨਾਂ ਤਾਂ ਵੀ ਕੋਈ ਕਰਦੀ ਹੋਊਗੀ ਦੇਖੋ ਉਹਦੇ ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ ਜੀ ਉਹ ਸੀ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਸੀਲ ਦੇ ਮੁਤਾਬਿਕ ਇਹਨੇ ਜਿਹੜੀ ਗੰਦੀ ਹਰਕਤ ਕੀਤੀ ਸਰ ਪੁਲਿਸ ਨੇ ਆਪਣੀ ਇਨਪੁਟਸ ਦੇ ਅਧਾਰ ਤੇ ਫੜੇ ਕਿ ਕਿਸੇ ਨੇ ਇਤਲਾਹ ਦਿੱਤੀ ਸੀ ਦੇਖੋ ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ ਉਹਨਾਂ ਤੋਂ ਪੁੱਛਗਰਚ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤਾਂ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ ਅਸੀਂ ਉਸ ਬੰਦਿਆਂ ਨਾਲ ਤਾਲਮੇਲ ਚ ਸੀ ਤਾਂ ਉਹ ਫਿਰ ਜਦੋਂ ਤਾਲਮੇਲ ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰ ਲਿਆ। ਕਿੰਨੇ ਬੰਦੇ ਨੇ ਇੱਕ ਵਕਫ ਵਕ 6-7 ਜਿਹੜੀਆਂ ਜਿੱਦਨ ਦਾ ਇਹ ਹੋਇਆ ਸਾਡੀ ਮਤਲਬ ਫਰਸਟ ਪ੍ਰਾਇੋਰਟੀ ਸੀ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੱਲ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਇਸ ਮੁਕਦਮੇ ਨੂੰ ਪਹਿਲ ਦੇਣੀ ਹੈ। ਇਹ ਬਹੁਤ ਮਾੜਾ ਤੇ ਕਟਿਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ। ਸਰ ਇਹ ਇਹਦੇ ਇਕੱਲੇ ਨਹੀਂ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਨਹੀਂ ਇਹ ਇਹਨੇ ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਹੈ ਮਾੜੀ ਹਰਕਤ ਜਿਹੜੀ ਇਹ ਕੀਤੀ। ਸਰੇ ਬੱਚੀ ਨੂੰ ਮਾਰਿਆ ਕਿਸ ਤਰ੍ਹਾਂ ਜੀ ਗਲਤ ਗਲਤ ਦਵਾ ਸਾਬੰਦ ਕਿੰਨਾ ਕਿੰਨੇ ਦਿਨਾਂ ਦੇ ਰਿਮਾਨ ਲਗਿਆ ਤਿੰਨ ਦਿਨ ਦਰਮਾਨ 3 ਦਿਨ ਰਿਮਾਨ ਤੇ ਹੈਗਾ ਰਿਮਾਨ ਤੁਸੀਂ ਹੋਰ ਲੋਡ ਪਈ ਤਾਂ ਹੋਰ ਵੀ ਲੈ ਸਰ ਇਹ ਨੇਪਾਲ ਭੱਜਣ ਦੀ ਫਰਾਗ ਤੇ ਸੀਗਾ ਕਹਿੰਦੇ ਦੇਖੋ ਵੱਖ-ਵੱਖ ਜਗ੍ਹਾ ਤੇ ਗਿਆ ਇਹ ਹਰੀਦوار ਵੀ ਗਿਆ ਇਹ ਦਿੱਲੀ ਵੀ ਗਿਆ ਕਿਤੇ ਟਿਕਿਆ ਹੀ ਨਹੀਂ ਔਰ ਇਹ ਨੇ ਪਹਿਲੋਂ ਜਿਹੜਾ ਇਹਦੇ ਵਿੱਚ ਆਧਾਰ ਕਾਰਡ ਵਗੈਰਾ ਜਾਂ ਇਹ ਬਣਾਉਂਦਾ ਰਿਹਾ ਇਹ ਬਹੁਤ ਅੱਛੀ ਤਰ੍ਹਾਂ ਇਸ ਗੱਲ ਨੂੰ ਜਾਣਦਾ ਸੀ ਵੀ ਫੋਨ ਤੋਂ ਜਾਂ ਹੋਰ ਤੋਂ ਜਾਂ ਕਿਸੇ ਨਾਲ ਸੰਪਰਕ ਕਰੂੰਗਾ ਟ੍ਰੈਪ ਨਾ ਹੋ ਜਾਵਾਂ ਇਹਨੇ ਹਰ ਜਿਹੜਾ ਮਤਲਬ ਹਤਕੰ ਦਾ ਅਪਣਾਇਆ ਵੀ ਮੈਂ ਫੜਿਆ ਨਾ ਜਾਵਾਂ ਬਟ ਮੈਂ ਬਹੁਤ ਤੇਜ਼ ਹਾਂ ਜੀ ਹਾਂ ਔਰ ਸਾਡੀ ਟੀਮ ਵੱਲੋਂ ਜਿਹੜੀ ਹੈ ਤੇ ਇਸ ਜਿਹੜਾ ਮਾੜੇ ਜਿਹੜੇ ਜੁਰਮ ਨੂੰ ਇੰਨਾ ਸੀਰੀਅਸ ਕ੍ਰਾਈਮ ਸੀ ਤੇ ਇਹਦੇ ਵਿੱਚ ਪੂਰੇ ਐਫਰਟਸ ਕਰਕੇ ਜਿਹੜਾ ਨੂੰ ਲੈ ਕੇ ਆਉਂਦਾ ਸਰ ਇਹ ਬੜੀਆਂ ਲਿਖਿਆ ਬਈ ਜੀ ਇਹਦੀ 88 8% 8% ਪਰ ਮੈਂ ਇਹਦੇ ਵਿੱਚ ਥੋੜਾ ਜਨਾ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਮਾਧਿਅਮ ਰਹੀਂ ਵੀ ਜਿਵੇਂ ਕਿ ਬੱਚੇ ਦੀ ਜਿਹੜੀ ਇਤਲਾ ਉਹ 6 ਘੰਟੇ ਤੋਂ 7 ਘੰਟੇ ਬਾਅਦ ਪਤਾ ਲੱਗੀ ਪਈ ਸੀ। ਔਰ ਦੋਸ਼ੀ ਕੋਈ ਬਾਹਰ ਲਾ ਨਹੀਂ ਆਪਣਾ ਗਵੰਡੀ ਸਾਹਮਣੇ। ਆਪਣਾ ਉੱਥੇ ਘਰ ਵੀ ਹੈ ਔਰ ਉੱਥੇ ਆਪਣੀ ਦੁਕਾਨ ਵੀ ਹੈ ਤੇ ਉੱਥੇ ਪਰ ਰਹਿ ਵੀ ਰਹਿਆ ਤੇ ਆਪਣੇ ਸਾਹਮਣੇ ਘਰ ਦੇ ਵਿੱਚ ਤੁਹਾਡਾ ਵਾਕਫ ਘਰ ਰਹਿ ਰਿਹਾ ਤੇ ਉਹਦੇ ਘਰੇ ਇੱਕ ਗੈਸਟ ਆਇਆ। ਉਹਦਾ ਕਜ਼ਨ ਆਇਆ ਤਾਂ ਉਹ ਇਹ ਜੀ ਹਰਕਤ ਕਰ ਗਿਆ। ਆਪਾਂ بڑے ਬੱਚਿਆਂ ਦੀ ਨਿਗਰਾਨੀ ਜ਼ਰੂਰ ਰੱਖੀਏ ਜਿਹੜੇ 4 ਸਾਲ ਦੇ ਬੱਚੇ ਹੈ ਜੇਕਰ ਆਪਾਂ ਉਹਨੂੰ ਬੱਚੇ ਨੂੰ ਯੂਪੀ ਤੋਂ ਮਿਲਣ ਲਈ ਇੱਥੇ ਬੁਲਾਇਆ। ਉਹਦੀ ਮਦਰ ਯੂਪੀ ਚ ਹੈ। ਤੇ ਜੇ ਉਹਦੀ ਮਦਦ ਤੋਂ ਬਗੈਰ ਉਹਨੂੰ ਬੁਲਾਇਆ ਤਾਂ ਫਿਰ ਆਪਣੀ ਕੋ ਇਨਸਾਨੀਅਤ ਨਾਤੇ ਜਾਂ ਆਪਣੀ ਨਜ਼ੀਕ ਫਰਜ਼ ਬਣਦਾ ਕਿ ਉਸ ਬੱਚੇ ਦੀ ਨਿਗਰਾਨੀ ਔਰ ਪਰਵਾਹੀ ਕੀਤੀ ਜਾਵੇ ਆਪਾਂ ਨੂੰ ਟਾਈਮ ਟੂ ਟਾਈਮ ਬੱਚੇ ਦਾ ਖਾਣਾ ਪਾਣਾ ਬਹਿਣਾ ਉੱਠਣਾ ਸਾਰੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਦੇਖੋ ਮੈਂ ਉਸ ਪਰਿਵਾਰ ਨੂੰ ਇਹ ਟਿੱਪਣੀ ਨਹੀਂ ਕਰਦਾ ਉਹਨਾਂ ਪਰਿਵਾਰ ਨਾਲ ਤਾਂ ਪਹਿਲਾਂ ਹੀ ਬੜਾ ਮਾੜਾ ਹੋਇਆ ਪਰ ਮੈਂ ਇੱਕ ਆਮ ਜਿਹੜੇ ਸਾਡੇ ਹੋਰ ਪ੍ਰਵਾਸੀ ਭਰਾ ਆਏ ਜਾਂ ਹੋਰ ਉੱਥੇ ਇੱਥੇ ਜਿਹੜੇ ਵੱਖ-ਵੱਖ ਇਲਾਕਿਆਂ ਚ ਰਹਿੰਦੇ ਆ ਆਪਣੇ ਬੱਚਿਆਂ ਦੀ ਕੁਝ ਹੱਦ ਤੱਕ ਐਨੀ ਨਹੀਂ ਬੇਪਰਵਾਹੀ ਕਰੀਏ ਵੀ ਆਪਾਂ ਨੂੰ 8-8 ਘੰਟੇ ਆਪਣੇ 4 ਸਾਲ ਦੇ ਬੱਚੇ ਦਾ ਪਤਾ ਹੀ ਨਾ ਲੱਗੇ। ਕਮ ਸੇ ਕਮ ਜੇ ਬੱਚਾ 10 ਮਿੰਟ ਬਾਅਦ ਪਤਾ ਲੱਗ ਜਾਂਦਾ 15 ਮਿੰਟ ਬਾਅਦ ਪਤਾ ਲੱਗ ਜਾਂਦਾ ਪਰ ਐਨੀ ਦੇਰ ਬਾਅਦ ਚਲੋ ਠੀਕ ਹੈ ਸਾਡੀ ਤਾਂ ਡਿਊਟੀ ਬਾਉਂਡ ਹੈ ਅਸੀਂ ਕਰਨਾ ਸਾਡੀ ਇਨਫੋਰਸਮੈਂਟ ਏਜੰਸੀ ਹੈ ਸਾਡੀ ਡਿਊਟੀ ਹੈ ਪਰ ਥੋੜਾ ਜਿਹਾ ਆਪਣੀ ਆਪਣੀ ਜਿਹੜੀਆਂ ਜ਼ਿੰਮੇਵਾਰੀਆਂ ਤੇ ਵੀ ਆਪਾਂ ਨੂੰ ਖੜਨਾ ਚਾਹੀਦਾ। ਸਰ ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ ਬੈੱਡ ਤੇ ਦਬਾਇਆ ਉਸ ਜਗ੍ਹਾ ਤੇ ਹੀ ਐਨੇ ਪਹਿਲੇ ਉਹਨੂੰ ਮਾਰਿਆ ਤੇ ਰਿਪੋਰਟ ਕੀਤਾ ਉਸੇ ਸੇਮ ਇੱਕੋ ਹੀ ਕੰਮ ਜਿੱਥੇ ਉਹ ਸ਼ੋਕ ਰਹਿੰਦਾ ਸੀ ਉਹ ਸ਼ੋਕ ਬਾਹਰ ਕੰਮ ਤੇ ਗਿਆ ਸੀ ਤੇ ਉੱਥੇ ਘਰ ਦੇ ਵਿੱਚ ਜਾ ਕੇ ਨਹੀਂ ਹਰਕਤ ਹੋ। ਉਹ ਕਾਰਨ ਕੀ ਸੀਗਾ ਸਰ ਬੈੱਡ 'ਚ ਲਕਾਉਣ ਦਾ ਕੀ ਕਾਰਨ ਸੀਗਾ? ਦੇਖੋ ਜਦੋਂ ਇਸ ਬੰਦੇ ਨੂੰ ਪਤਾ ਹੀ ਹੈ ਬੱਚੀ ਮਰ ਗਈ। ਮੈਂ ਉਹਦੇ ਨਾਲ ਇਹ ਜਾ ਮਾੜੀ ਹਰਕਤ ਕੀਤੀ ਆ ਤਾਂ ਮੈਨੂੰ ਭੱਜਣ ਦਾ ਮੌਕਾ ਮਿਲੇ ਜਿੰਨੀ ਲੇਟ ਇਸ ਬੱਚੇ ਦੀ ਇਤਲਾਹ ਮਿਲੇ ਤਾਂ ਉਨੀ ਛੇਤੀ ਮੈਂ ਉਨੀ ਦੂਰੀ ਤੇ ਜਾ ਸਕਦਾ। ਬਿਲਕੁਲ ਜੀ ਫਾਸਟ ਟਰੈਕ ਦੇ ਵਿੱਚ ਅਸੀਂ ਆਲਰੇਡੀ ਕੋਰਟ ਦੇ ਨਾਲ ਰابطੇ 'ਚ ਆਂ ਔਰ ਇਹਨੂੰ ਪਰਸਨਲੀ ਅਸੀਂ ਆਪ ਮੋਨਿਟਰ ਕਰਾਵਾਂਗੇ। ਤੇ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਔਰ ਬੜਾ ਟਾਈਮਲੀ ਫਰੇਮ ਕਰਕੇ ਤੇ ਇਹਨੂੰ ਸਜ਼ਾ ਕਰਾਂ। ਠੀਕ ਹੈ ਸਰ ਇੱਕ ਬਹੁਤ ਜ਼ਰੂਰੀ ਸਵਾਲ ਹੈ ਜੀ ਜਿਹੜੇ ਨਵੇਂ ਕਾਨੂੰਨ ਪਾਸ ਹੋਏ ਉਹਨਾਂ ਦੇ ਆਧਾਰ ਤੇ ਕਾਰਵਾਈ ਹੋਈ ਗਈ ਜਾਂ ਨਹੀਂ ਹਜੇ ਹਜੇ ਨਵੇਂ ਕਾਨੂੰਨ ਜਦੋਂ ਆਣਗੇ ਉਹਨੂੰ ਅਸੀਂ ਦੇਖਾਂਗੇ ਉਹਦੇ ਮੁਤਾਬਿਕ ਕੀ ਹੁੰਦਾ ਸਾਡਾ ਫਿਲਹਾਲ ਇਹਨੂੰ ਗ੍ਰਿਫਤਾਰ ਕਰਕੇ ਉਹਦਾ ਚਲਾਨ ਪੁਟਿੰ ਕੋਰਟ ਪੋਰਚ ਕਰਨਾ ਬਾਕੀ ਕੋਰਟ ਦਾ ਪ੍ਰोसीजर ਹੈ ਉਹਦੇ ਵਿੱਚ ਅਸੀਂ ਬਿਲਕੁਲ ਇਹਦੀ ਪੈਰਵਾਹੀ ਕਰਕੇ ਇਹਨੂੰ ਇਮੀਡੀਏਟਲੀ ਮਤਲਬ ਪਹਿਲ ਦੇ ਆਧਾਰ ਤੇ ਕਰਾਂ। ਠੀਕ ਹੈ ਸਰ ਠੀਕ ਹੈ ਸਰ